ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਸੀਗਾ, ਉਹਨਾਂ ਦੀ ਗਿਰਦੌਰੀ ਕਰਨ ਵਾਸਤੇ ਸਪੈਸ਼ਲ ਇੱਕ ਮੀਟਿੰਗ ਪਠਾਨਕੋਟ ਦੇ ਡੀਸੀ ਆਫਿਸ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਪਹੁੰਚੇ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਅਧਿਕਾਰੀਆਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਕਿਸੇ ਤਰ੍ਹਾਂ ਦੀ ਵੀ ਕੁਤਾਹੀ ਜਿਹੜੀ ਹੈ ਇਸ ਕੰਮ ਦੇ ਵਿੱਚ ਨਾ ਵਰਤੀ ਜਾਵੇ ਤੇ ਕਿਸੇ ਤਰ੍ਹਾਂ ਦੀ ਭੇਦਭਾਵ ਵੀ ਜਿਹੜਾ ਨਾ ਕੀਤਾ ਜਾਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵਿਸ਼ੇਸ਼ ਮੀਟਿੰਗ ਦੇ ਦੌਰਾਨ।
ਇਸ ਮਾਰਚ ਤਿੰਨ ਟਾਰਗੇਟ ਸਾਨੂੰ ਇੱਕ ਚੁਣੌਤੀ ਦੇ ਰੂਪ ਦੇ ਵਿੱਚ ਕੁਦਰਤ ਨੇ ਦਿੱਤੇ ਆ। ਸਭ ਤੋਂ ਪਹਿਲਾਂ ਤੇ ਸਾਡੇ ਸਾਹਮਣੇ ਚੁਣੌਤੀ ਇਹ ਸੀਗੀ ਕਿ ਜਿਹੜੇ ਬੰਦੇ ਹੜ੍ਹਾਂ 'ਚ ਫਸੇ ਆ, ਉਹਨਾਂ ਨੂੰ ਬਚਾਇਆ ਜਾਵੇ, ਉਹਨਾਂ ਦਾ ਰੈਸਕਿਊ ਕੀਤਾ ਜਾਵੇ। ਔਰ ਉਹ ਅਸੀਂ ਤਸੱਲੀ ਨਾਲ ਕਹਿ ਸਕਦੇ ਹਾਂ ਵੀ ਉਹ ਕੀਮਤੀ ਜਾਨਾਂ ਬਚਾਈਆਂ, ਜਿਹੜੀਆਂ ਪਾਣੀ ਦੀ ਚਾਰੋਂ ਤਰਫ ਘਿਰ ਚੁੱਕੀਆਂ ਸਨ, ਜਿਨ੍ਹਾਂ ਨੂੰ ਉਮੀਦ ਨਹੀਂ ਸੀ ਵੀ ਸਾਡੇ ਕੋਲ ਕੋਈ ਪਹੁੰਚੇਗਾ, ਚਾਹੇ ਉਹ ਲਸਿਆਣ ਦਾ ਏਰੀਆ ਹੋਵੇ, ਢੀਂਡੇ ਦਾ ਏਰੀਆ ਹੋਵੇ, ਰਾਵੀ ਦੇ ਵਿੱਚ ਫਸੇ ਲੋਕ ਹੋਣ। ਸੋ ਅਸੀਂ ਰੈਸਕਿਊ ਕਰਨ ਤੋਂ ਬਾਅਦ ਜਿਹੜੀ ਸੈਕੰਡ ਸਟੇਜ ਸੀਗੀ ਸਾਡੇ ਸਾਹਮਣੇ, ਉਹੀ ਲੋਕਾਂ ਨੂੰ ਰਾਹਤ ਸਮੱਗਰੀ ਘਰ ਘਰ ਭੇਜੀ ਜਾਵੇ। ਉਹ ਸੈਕੰਡ ਸਟੇਜ ਵੀ ਅਸੀਂ ਸਮਾਪਤ ਕਰ ਲਈ ਹੈ। ਲੋਕਾਂ ਨੂੰ ਵੱਡੀ ਮਾਤਰਾ ਦੇ ਵਿੱਚ ਅਸੀਂ, ਚਾਹੇ ਉਹ ਭੋਆ ਹੋਵੇ, ਚਾਹੇ ਸੁਜਾਨਪੁਰ ਹੋਵੇ, ਪਠਾਨਕੋਟ ਹੋਵੇ, ਰਾਹਤ ਸਮੱਗਰੀ ਭੇਜੀ ਹੈ। ਔਰ ਪਸ਼ੂਆਂ ਦੇ ਚਾਰੇ ਚੋਕਰ ਦੇ ਰੂਪ ਦੇ ਵਿੱਚ, ਮਤਲਬ ਹਰੇ ਚਾਰੇ ਦੇ ਰੂਪ ਦੇ ਵਿੱਚ, ਤੂੜੀ ਦੇ ਰੂਪ ਦੇ ਵਿੱਚ ਵੱਡੀ ਪੈਮਾਨੇ ਦੇ ਉੱਤੇ ਰਾਹਤ ਸਮੱਗਰੀ ਭੇਜੀ ਹੈ। ਸੋ ਇਹਦੇ ਅੰਦਰ ਸਵੈ ਸੇਵੀ ਜਥੇਬੰਦੀਆਂ ਦਾ ਵੀ, ਸੋਸ਼ਲ ਆਰਗੇਨਾਈਜੇਸ਼ਨਾਂ ਦਾ ਵੀ ਤੇ ਆਮ ਲੋਕਾਂ ਦਾ ਵੀ ਬੜਾ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਇਸ ਵੇਲੇ ਬਾਂਹ ਫੜੀ ਇੱਕ ਦੂਜੇ ਦੀ। ਹੁਣ ਤੀਜੀ ਤੇ ਲਾਸਟ ਸਟੇਜ ਸਾਡੇ ਸਾਹਮਣੇ ਆ ਕਿ ਜਿਹੜਾ ਡੈਮੇਜ ਹੋਇਆ ਸਾਡਾ, ਚਾਹੇ ਉਹ ਘਰ ਹੋਏ ਆ, ਚਾਹੇ ਉਹ ਫਸਲਾਂ ਹੋਈਆਂ, ਚਾਹੇ ਉਹ ਪਸ਼ੂ ਸਾਡੇ ਰੁੜੇ ਆ, ਮਰ ਗਏ ਆ, ਇਹ ਜਿਹੜਾ ਸਾਡਾ ਨੁਕਸਾਨ ਹੋਇਆ, ਇਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਭ ਤੋਂ ਪਹਿਲਾਂ ਤਾਂ ਇਹ ਕਹਿ ਦਿੱਤਾ ਵੀ ਜਿਹਦਾ ਖੇਤ ਉਹਦਾ ਰੇਤ, ਉਹਦੇ ਤੇ ਕਿਸੇ ਦਾ ਅਧਿਕਾਰ ਨਹੀਂ, ਔਰ ਇਹਦਾ ਫਾਇਦਾ ਵੀ ਜਿਹੜਾ ਕਿਸਾਨ ਨੂੰ ਪਹੁੰਚੇਗਾ। ਹੁਣ ਸਪੈਸ਼ਲ ਗਰਦੌਰੀਆਂ ਜਿਹੜੀਆਂ ਨੇ ਉਹ ਕਰਨ ਦਾ ਹੁਕਮ ਦਿੱਤਾ। ਸੋ ਅੱਜ ਪਠਾਨਕੋਟ ਦੇ ਅੰਦਰ ਅਸੀਂ ਮੀਟਿੰਗ ਕੀਤੀ ਆ ਬਮਿਆਲ ਦੇ ਮਤਲਬ ਏਰੀਏ ਦੀ, ਨਰੋਟ ਜੈਮਲ ਸਿੰਘ ਦੇ ਏਰੀਏ ਦੀ, ਤਾਰਾਗੜ੍ਹ ਏਰੀਏ ਦੀ। ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਮੇਰੇ ਨਾਲ ਨੇ, ਡੀਆਰਓ ਪਵਨ ਜੀ ਨਾਲ ਨੇ, ਤਹਿਸੀਲਦਾਰ ਸਾਰੇ ਨਾਲ ਨੇ, ਸਾਰੇ ਪਟਵਾਰੀ ਅਸੀਂ ਕਾਨੂੰਗੋ ਵਗੈਰਾ ਕਾਲ ਕੀਤੇ ਆ ਤੇ ਅਸੀਂ ਬਿਲਕੁਲ ਸਖਤ ਇਹ ਮਤਲਬ ਕਹਿ ਸਕਦੇ ਆ ਵੀ ਆਦੇਸ਼ ਦਿੱਤੇ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਰਮਚਾਰੀ, ਕੋਈ ਮੁਲਾਜ਼ਮ ਇਸ ਨਿਸ਼ਾਨਦੇਹੀ ਦੀ ਜਿਹੜੀ ਉਹ ਸਪੈਸ਼ਲ ਗਰਦੌਰੀਆਂ ਦੀ ਢਿੱਲ ਨਾ ਦਿਖਾਵੇ। ਉਹ ਕੱਲਾ ਕੱਲਾ ਖੇਤ ਜਿਹਦਾ ਚਾਰਾ ਖਰਾਬ ਹੋਇਆ, ਜਿਹਦਾ ਝੋਨਾ ਖਰਾਬ ਹੋਇਆ, ਉਹਦੀ ਨਿਸ਼ਾਨਦੇਹੀ ਕਰੂਗਾ, ਜਾ ਕੇ ਡਿਮਾਰਕੇਸ਼ਨ ਕਰੂਗਾ। ਜਿਹੜੇ ਘਰ ਰੁੜ੍ਹ ਗਏ ਨੇ ਪਾਣੀ 'ਚ, ਜਿਹੜੇ ਘਰ ਅੱਧੇ ਚਵੱਧੇ ਟੁੱਟ ਗਏ ਆ, ਸੋ ਇਹਨਾਂ ਸਾਰੇ ਤਰ੍ਹਾਂ ਦੇ ਜਿਹੜੇ ਨੁਕਸਾਨ ਨੇ, ਪਸ਼ੂ ਸਾਡੇ ਰੁੜ੍ਹ ਗਏ ਆ, ਇਹ ਸਾਰੇ ਨੁਕਸਾਨਾਂ ਦੀ ਭਰਪਾਈ ਸਰਕਾਰ ਕਰੂਗੀ ਔਰ ਉਹਦੇ ਲਈ ਜੋ ਵੀ ਐਜ਼ ਪਰ ਲਾ ਮੁਆਵਜ਼ਾ ਬਣਦਾ ਹੈ, ਉਹ ਸਰਕਾਰ ਦਊਗੀ। ਪੰਜਾਬ ਦੇ ਅੰਦਰ 20,000 ਪਰ ਏਕੜ ਦਾ ਮੁਆਵਜ਼ਾ ਜਿਹੜਾ ਸਰਕਾਰ ਨੇ ਐਲਾਨਿਆ, ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਮੁਆਵਜ਼ਾ। ਔਰ ਅੱਜ ਅਸੀਂ ਸ਼ੁਰੂਆਤ ਵੀ ਕੀਤੀ ਹੈ, ਹਲਕੇ ਭੋਏ ਦੇ 12 ਜਿਹੜੇ ਘਰ ਨੇ ਜਿਹੜੇ ਰੁੜ੍ਹ ਗਏ ਪਾਣੀ 'ਚ ਜਾਂ ਡਿੱਗ ਗਏ ਆ, ਉਹਨਾਂ ਨੂੰ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਹਦੇ ਦੋਸਤਾਂ ਨੇ, ਉਹਦੇ ਸੂਝਵਾਨ ਵਿਅਕਤੀਆਂ ਨੇ ਹਰੇਕ ਘਰ ਨੂੰ 51-51 ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਅੱਜ ਅਸੀਂ ਪ੍ਰੋਵਾਈਡ ਕਰਾ ਕੇ ਆਏ ਆ। ਸੋ ਕਿਸੇ ਨੂੰ ਵੀ ਚਿੰਤਾ ਕਰਨ ਦੀ ਲੋੜ ਨਹੀਂ, ਮਾਨ ਸਾਹਿਬ ਦੀ ਸਰਕਾਰ ਹਰੇਕ ਨੁਕਸਾਨ ਦੀ ਭਰਪਾਈ ਕਰੇਗੀ ਔਰ ਇਸ ਭਰਪਾਈ ਨੂੰ ਪਹਿਲੋਂ ਨਾਪਿਆ ਜਾਵੇ, ਉਹਨੂੰ ਤੋਲਿਆ ਜਾਵੇ, ਦੇਖਿਆ ਜਾਵੇ ਕਿਹੜੇ ਪਿੰਡ 'ਚ, ਕਿਹੜੇ ਮੁਹੱਲੇ 'ਚ, ਕਿਹੜੇ ਇਲਾਕੇ 'ਚ ਕਿਹੜਾ ਨੁਕਸਾਨ ਹੋਇਆ ਔਰ ਜੋ ਵੀ ਉਹਦਾ ਮੁਆਵਜ਼ਾ ਤੈਅ ਹੋਇਆ ਉਹ ਸਰਕਾਰ ਵੱਲੋਂ ਦਿੱਤਾ ਜਾਊਗਾ। ਅੱਜ ਇਸ ਗੱਲ ਦੀ ਤਾਕੀਦ ਕੀਤੀ ਗਈ ਹੈ ਮੀਟਿੰਗ ਦੇ ਅੰਦਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਥੱਲੇ ਪੱਖਪਾਤ ਨਾ ਕੀਤਾ ਜਾਵੇ ਕਿਸੇ ਤਰ੍ਹਾਂ ਦਾ ਵੀ, ਉਹਨੂੰ ਜਿਹੜਾ ਨੁਕਸਾਨ ਹੋਇਆ ਉਹਦੇ ਪੈਸੇ ਉਹਦੇ ਪਰਿਵਾਰ ਨੂੰ ਮਿਲਣਗੇ। ਬਿਲਕੁਲ ਇਹ ਸਾਡੇ ਧਿਆਨ 'ਚ ਆ ਔਰ ਅਸੀਂ ਇਹਦੇ ਬਾਰੇ ਜਿਹੜਾ ਮੈਡੀਕਲ ਸਾਡੀ ਮਤਲਬ ਡਿਪਾਰਟਮੈਂਟ ਹੈ, ਅੱਜ ਹੈਲਥ ਮਿਨਿਸਟਰ ਵੀ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ ਆਏ ਸਨ, ਮੇਰੇ ਨਾਲ ਹੀ ਸੀਗੇ। ਇਸ ਵੇਲੇ 9-10 ਥਾਵਾਂ ਤੇ ਜਿਹੜੇ ਕੈਂਪ ਚੱਲ ਰਹੇ ਆ, ਤਾਰਾਗੜ੍ਹ ਚੱਲ ਰਹੇ ਆ, ਕੋਹਲੀਆਂ ਚੱਲ ਰਹੇ ਆ, ਮਤਲਬ ਚਾੜਕ ਚੱਲ ਰਹੇ ਆ, ਬਮਿਆਲ ਚੱਲ ਰਿਹਾ, ਨੋੜ ਚੱਲ ਰਿਹਾ, ਮਤਲਬ ਕਾਫੀ ਥਾਵਾਂ ਤੇ ਮੈਡੀਕਲ ਕੈਂਪ ਚੱਲ ਰਹੇ ਆ। ਸਾਡੀਆਂ ਹੈਲਥ ਟੀਮਾਂ ਜਿਹੜੀਆਂ ਉਹ ਲੱਗੀਆਂ ਨੇ ਔਰ ਖੁਸ਼ੀ ਇਸ ਗੱਲ ਦੀ ਹੈ ਵੀ ਸਾਨੂੰ 25 ਡਾਕਟਰ ਪਠਾਨਕੋਟ ਨੂੰ ਮਿਲ ਗਏ ਆ, ਮਤਲਬ 35 ਸੌਰੀ, ਜਿਹਦੇ ਵਿੱਚੋਂ 33 ਜੁਆਇਨ ਵੀ ਕਰ ਗਏ ਆ। ਇਹਦੇ ਨਾਲ ਬਹੁਤ ਵੱਡਾ ਸਾਨੂੰ ਸਿਹਤ ਸੇਵਾਵਾਂ ਦੇ ਵਿੱਚ ਬਲ ਮਿਲਣਾ। ਸੋ ਚਾਹੇ ਪਸ਼ੂਆਂ ਦੇ ਇਲਾਜ ਦਾ ਸਵਾਲ ਹੋਵੇ, ਉਹਦੇ ਲਈ ਵੀ ਜਿਹੜੀ ਸਾਡੇ ਵੈਟਰਨਰੀ ਡਿਪਾਰਟਮੈਂਟ ਆ, ਉਹਦੇ ਡਾਕਟਰ ਲਗਾਤਾਰ ਜਿਹੜੇ ਉਹ ਮੂੰਹ ਖੁਰ ਦੀ ਬਿਮਾਰੀ ਦੇ ਟੀਕੇ ਲਾ ਰਹੇ ਆ, ਬਿਲਕੁਲ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਸੋ ਹਰੇਕ ਤਰ੍ਹਾਂ ਦੀ ਚੌਕਸੀ ਰੱਖੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਜਿਹੜੀ ਬਿਮਾਰੀ ਉਹ ਸਿਰ ਨਾ ਚੁੱਕੇ। ਬਿਲਕੁਲ, ਮੈਂ ਮਿਸਾਲ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ 1600 ਕਰੋੜ ਰੁਪਏ ਦੀ ਅਜੇ ਕੋਈ ਲਿਖਤੀ ਪੜਤੀ ਇਸ ਕਿਸਮ ਦਾ ਡਾਕੂਮੈਂਟ ਨਹੀਂ ਆਇਆ ਵੀ ਉਹ ਕਿਸ ਮਤਲਬ ਪਰਪਜ਼ ਲਈ ਪੈਸੇ ਯੂਜ਼ ਹੋਣੇ ਆ, ਕੀ ਉਹ ਕਿਸਾਨਾਂ ਨੂੰ ਦਿੱਤੇ ਜਾਣੇ ਆ, ਕੀ ਉਹ ਘਰਾਂ ਨੂੰ ਦਿੱਤੇ ਜਾਣੇ ਆ, ਕੀ ਉਹ ਕਨੈਕਟੀਵਿਟੀ ਲਈ ਆਏ ਆ, ਉਹ ਪੁਲਾਂ ਨੂੰ ਆਏ ਆ, ਉਹਦੇ ਬਾਰੇ ਕਲੀਅਰ ਕੋਈ ਨਹੀਂ ਹੈਗਾ। ਪਹਿਲੀ ਗੱਲ ਤੇ ਇਹ ਆ ਕਿ ਬਹੁਤ ਵੱਡੀਆਂ ਉਮੀਦਾਂ ਸਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਜਦੋਂ ਉਹਨਾਂ ਨੇ ਪੰਜਾਬ ਚ ਆਉਣਾ, ਲੋਕਾਂ ਦੀਆਂ ਅੱਖਾਂ, ਲੋਕਾਂ ਦੇ ਕੰਨ ਸੁਣਨ ਨੂੰ ਮਤਲਬ ਬੜੇ ਬੇਤਾਬ ਸੀਗੇ, ਪਰ ਨਿਰਾਸ਼ਾ ਪੱਲੇ ਪਈ ਆ। 1600 ਕਰੋੜ ਰੁਪਈਆ, ਪੰਜਾਬ ਜਿਹੜਾ ਪੂਰਾ ਡੁੱਬਿਆ ਪਾਣੀ ਦੇ ਅੰਦਰ, ਇਹਨੂੰ ਸੰਭਲਣ ਦੇ ਲਈ ਮੈਂ ਸਮਝਦਾ ਵੀ ਇੱਕ ਕਿਸਮ ਦਾ ਪਤਾ ਨਹੀਂ ਕਿ ਉਹ ਠਿੱਠ ਕੀਤਾ ਗਿਆ, ਮਜ਼ਾਕ ਕੀਤਾ ਗਿਆ। ਸੋ ਸੈਕੰਡ ਇਹ ਹੈ, ਉਦਾਹਰਨ ਦੇ ਤੌਰ ਤੇ ਨਰੇਗਾ ਦੀ ਦਿਹਾੜੀ 320 ਹੈ, ਪਰ ਮਜ਼ਦੂਰ ਇਸ ਵੇਲੇ ਮਾਰਕੀਟ ਦੇ ਅੰਦਰ 500 ਰੁਪਈਆ ਲੈ ਰਿਹਾ। ਹੁਣ ਇਹ ਕਿੱਥੇ ਤੁਸੀਂ ਜੋੜੋਗੇ ਉਹਨੂੰ? ਮਜ਼ਦੂਰ ਆਪਣੀ ਜਗ੍ਹਾ ਠੀਕ ਆ, ਉਹਨੂੰ 500 ਮਿਲਣਾ ਚਾਹੀਦਾ, ਮਹਿੰਗਾਈ ਇੰਨੀ ਆ, ਪਰ ਸਰਕਾਰ ਨੂੰ ਨਾਰਮਸ ਜਿਹੜੇ ਆ ਉਹ ਇਸ ਕਿਸਮ ਦੇ ਬਣਾਉਣੇ ਚਾਹੀਦੇ ਆ ਜਿਹੜੇ ਪ੍ਰੈਕਟੀਕਲ ਹੋਣ, ਇਨਪ੍ਰੈਕਟੀਕਲ ਨਾ ਹੋਣ। ਸੋ ਇਸ ਕਰਕੇ ਜਿਹੜੀ ਕੱਲ੍ਹ ਵਿੱਤ ਮੰਤਰੀ ਸਾਹਿਬ ਜੀ ਨੇ ਦੁੱਖ ਜ਼ਾਹਰ ਕੀਤਾ ਕਿ ਨਾਰਮਸ ਇਸ ਕਿਸਮ ਦੇ ਬਣਾਏ ਜਾਂਦੇ ਆ ਜਿਹੜੇ ਪੰਜਾਬ ਲਈ ਸੂਟ ਨਹੀਂ ਕਰਦੇ। ਸੋ ਦੇਖਾਂਗੇ 1600 ਕਰੋੜ ਰੁਪਈਆ ਕਿਸ ਪਰਪਜ਼ ਲਈ ਆਇਆ, ਕਿੱਥੇ ਖਰਚਣਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ। ਨਹੀਂ, ਇਹ ਵੈਸੇ ਮੋਟੀਆਂ ਮੋਟੀਆਂ ਤੇ ਕਰ ਲਈਆਂ ਗਈਆਂ ਨੇ ਇੱਕ ਵਾਰ, ਪਰ ਦੁਬਾਰਾ ਅੱਜ ਇਹਨਾਂ ਨੂੰ ਸਭ ਨੂੰ ਆਦੇਸ਼ ਕੀਤਾ ਕਰਮਚਾਰੀਆਂ ਨੂੰ, ਸਭ ਨੇ ਇਸ ਗੱਲ ਦਾ ਵਚਨ ਵੀ ਦਿੱਤਾ ਵੀ ਅਸੀਂ ਇਹਨੂੰ ਹਫ਼ਤੇ ਦੇ ਅੰਦਰ ਅੰਦਰ ਇਹਨੂੰ ਕਰਕੇ ਕੰਪਲੀਟ ਸਰਕਾਰ ਨੂੰ ਭੇਜਾਂਗੇ।